ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਅੰਮ੍ਰਿਤਸਰ ਦੇ ਛੇਹਰਟਾ ਖੇਤਰ ਤੋਂ ਵਾਪਰੀ ਇੱਕ ਗੰਭੀਰ ਗੋਲੀਬਾਰੀ ਦੀ ਘਟਨਾ ਵਿੱਚ ਤੇਜ਼ੀ ਅਤੇ ਪ੍ਰਭਾਵਸ਼ਾਲੀ ਕਾਰਵਾਈ ਕੀਤੀ ਹੈ। ਇਸ ਘਟਨਾ ਵਿੱਚ ਇੱਕ ਨਾਗਰਿਕ ਦਾ ਕਤਲ ਕਰਨ ਦੀ ਕੋਸ਼ਿਸ਼ ਸ਼ਾਮਿਲ ਸੀ, ਜਿਸ ਤੋਂ ਬਾਅਦ ਹਥਿਆਰਾਂ ਦੀ ਬਰਾਮਦਗੀ ਦੌਰਾਨ ਪੁਲਿਸ ਪਾਰਟੀ ਤੇ ਹਿੰਸਕ ਹਮਲਾ ਕੀਤਾ ਗਿਆ ਸੀ। ਮੁੱਖ ਦੋਸ਼ੀ ਨੂੰ ਪੁਲਿਸ ਨਾਲ ਇੱਕ ਸੰਖੇਪ ਮੁਕਾਬਲੇ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਸ ਪਾਸੋਂ ਇੱਕ ਪਿਸਟਲ ਅਤੇ ਗੱਡੀ ਬਰਾਮਦ ਕੀਤੀ ਗਈ ਹੈ।
ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਹਰੇਕ ਕ੍ਰਾਈਮ ਨੂੰ ਬੜਾ ਸੀਰੀਅਸ ਲਿਆ ਜਾਂਦਾ ਹੈ ਔਰ ਸਪੈਸ਼ਲੀ ਇਦਾਂ ਦਾ ਕ੍ਰਾਈਮ ਜਿਹੜਾ ਕਿ ਅ, ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਫਾਇਰ ਕਰਨਾ, ਤਾਂ ਉਸ ਦਿਨ ਤੋਂ ਹੀ ਸਾਡੀਆਂ ਟੀਮਾਂ ਸਪੈਸ਼ਲ ਇਸ ਤੇ ਲੱਗੀਆਂ ਹੋਈਆਂ ਸੀ। ਸੋ ਇਹਨੂੰ ਬੜਾ ਪ੍ਰੋਫੈਸ਼ਨਲ ਤਰੀਕੇ ਨਾਲ ਕੇਸ ਨੂੰ ਵਰਕਆਊਟ ਕੀਤਾ ਗਿਆ ਔਰ ਜਿਹੜਾ ਮੇਨ ਦੋਸ਼ੀ ਹੈ ਅੰਮ੍ਰਿਤਪਾਲ ਸਿੰਘ ਰੋਨੀ, ਇਹ ਨਾਰਾਇਣਗੜ੍ਹ ਛੇਹਰਟਾ ਦਾ ਹੈ, ਜਿਹੜਾ ਕਿ ਹੁਣ ਘਨੂਪੁਰ ਕਾਲੇ ਰਹਿੰਦਾ ਹੈ। ਪੱਚੀ ਕੁ ਸਾਲ ਦੀ ਉਮਰ ਹੈ, ਬਾਰਾਂ ਸਾਲ ਬਾਰ੍ਹਵੀਂ ਪਾਸ ਹੈ, ਡਿਲੀਵਰੀ ਬੁਆਏ ਦਾ ਕੰਮ ਕਰਦਾ ਬਲਿੰਕਿਟ ਦੇ ਵਿੱਚ। ਤੇ ਇਹ ਤੇ ਪਹਿਲਾਂ ਵੀ ਇੱਕ ਅ, ਜਿਹੜਾ ਕਮਰਸ਼ੀਅਲ ਕੁਆਂਟੀਟੀ ਦਾ ਹੈਰੋਇਨ ਦਾ ਕੇਸ ਵੀ ਹੈ, ਜੋ ਕਿ ਏਐਨਟੀਐਫ ਦੇ ਥਾਣਾ ਐਸਏਐਸ ਨਗਰ ਮੋਹਾਲੀ ਦੇ ਵਿੱਚ ਹੋਇਆ। ਇਹਨੂੰ ਇਸਲਾਮਾਬਾਦ ਏਰੀਏ ਤੋਂ ਫੜਿਆ ਲਵਪ੍ਰੀਤ ਹੋਣਾਂ ਨੇ ਤੇ ਉਸ ਤੋਂ ਬਾਅਦ ਇਹਨੂੰ ਜਦੋਂ ਅ, ਪੁੱਛਿਆ ਗਿਆ ਕਿ ਵੈਪਨ ਆਫ ਆਫੈਂਸ ਕਿੱਥੇ ਹੈ, ਤੇ ਇਹਨੇ ਦੱਸਿਆ ਵੀ ਤੀਹ ਬੋਰ ਦਾ ਮੇਰੇ ਕੋਲ ਪਿਸਟਲ ਹੈ। ਜਿੱਥੇ ਆਪਾਂ ਖੜੇ ਆ ਹੁਣ ਆਪਣੇ ਅ, ਜਿਹੜਾ ਗਾਰਬੇਜ ਡੰਪਿੰਗ ਸਾਈਟ ਹੈ ਮੜੀਆਂ ਰੋਡ ਛੇਹਰਟਾ ਦੇ ਕੋਲ, ਤੋਂ ਇੱਥੇ ਇਹਨੇ ਦੱਸਿਆ ਵੀ ਮੈਂ ਦੱਬਿਆ ਹੋਇਆ ਹੈ। ਔਰ ਜਦੋਂ ਐਜ਼ ਪਰ ਨਿਊ ਬੀਐਨਐਸ ਜਿਹੜੀ ਈ ਸਾਕਸ਼ਾ ਐਪ ਵੀ ਬਣਾ ਰਹੀ ਸੀ, ਪੁਲਿਸ ਰਿਕਵਰੀ ਤੇ ਗਈ ਤੇ ਇਹਨੇ ਦਬਾ ਦਬ ਜਿਹੜਾ ਪਿਸਟਲ ਸੀ ਤੀਹ ਬੋਰ ਦਾ, ਬੜਾ ਸੋਫਿਸਟੀਕੇਟਿਡ, ਉਹ ਲੋਡਡ ਸੀਗਾ ਤੇ ਇਹਨੇ ਬੜੀ ਅ, ਅ, ਮਤਲਬ ਅ, ਮਾਰ ਦੇਣ ਦੀ ਨੀਤ ਨਾਲ ਉਹ ਅ, ਪਿਸਤੌਲ ਕੱਢ ਕੇ ਉਹਨੂੰ ਕੌਕ ਕਰਕੇ ਤੇ, ਸੌਰੀ, ਸਿੱਧਾ ਤਾਣ ਕੇ ਉਹ ਪੁਲਿਸ ਪਾਰਟੀ ਤੇ ਫਾਇਰ ਕੀਤਾ। ਸੈਲਫ ਡਿਫੈਂਸ ਦੇ ਵਿੱਚ ਜਿਹੜੀ ਪੁਲਿਸ ਪਾਰਟੀ ਹੈ, ਉਹਨਾਂ ਨੇ ਇਹਨੂੰ ਵਾਰਨ ਕੀਤਾ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਸੈਲਫ ਡਿਫੈਂਸ 'ਚ ਗੋਲੀ ਚਲਾਈ, ਜਿਹੜੀ ਕਿ ਇਹਦੇ ਨਾਲ ਇੰਜਰਡ ਹੋਇਆ, ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਮੇਨ ਗੱਲ ਇਹਦੇ ਚ ਇਹੀ ਸਾਹਮਣੇ ਆਈ ਹੈ ਕਿ ਇਹ ਦੋ ਬੰਦਿਆਂ ਦਾ, ਜਸਪਾਲ ਦਾ ਤੇ ਇਹਦਾ ਪੁਰਾਣਾ, ਕਿਉਂਕਿ ਉਹਦਾ ਵੀ ਅਹ, ਪੁਰਾਣੇ ਐਨਡੀਪੀਐਸ ਦੇ ਪਰਚੇ ਉੱਤੇ ਵੀ ਹੈਗੇ ਆ, ਇਹਨਾਂ ਦੀ ਕਿਸੇ ਵਜ੍ਹਾ ਕਰਕੇ ਪਹਿਲਾਂ ਤੋਂ ਕਾਫੀ ਅਹ, ਦੁਸ਼ਮਣੀ ਚੱਲੀ ਆ ਰਹੀ ਹੈ। ਫਿਰ ਪਿੱਛੇ ਜੋ ਪਤਾ ਲੱਗਿਆ ਕੁਝ ਕੰਪਰੋਮਾਈਜ਼ ਲੋਕਾਂ ਨੇ ਵਿੱਚ ਪੈ ਕੇ ਕਰਾਤਾ, ਪਰ ਉਹ ਗੱਲ ਫੇਰ ਨਹੀਂ ਉੱਥੇ ਟਿਕੀ ਤੇ ਉਸ ਤੋਂ ਬਾਅਦ ਉਹਨੇ ਆ ਕੇ ਇੱਥੇ ਫਾਇਰਿੰਗ ਕਰ ਦਿੱਤੀ। ਜਿਹੜੀ ਐਕਸਯੂਵੀ ਵਹੀਕਲ ਹੈ, ਉਹਨੇ ਆਪਣੇ ਇੱਕ ਦੋਸਤ ਤੋਂ ਅਹ, ਜਿਹੜਾ ਇਹ ਦੋਸ਼ੀ ਅੰਮ੍ਰਿਤਪਾਲ, ਇਹਨੇ ਅਹ, ਲਈ ਸੀਗੀ ਮੰਗ ਕੇ, ਉਹ ਵਹੀਕਲ ਵੀ ਅਸੀਂ ਰਿਕਵਰ ਕਰ ਚੁੱਕੇ ਹਾਂ ਔਰ ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਲਿਆ ਜਿਹੜਾ ਨੇ ਆਪਣੀ ਵਹੀਕਲ ਦਿੱਤੀ ਸੀ, ਹਾਲਾਂਕਿ ਉਹਨੂੰ ਇਹ ਨਹੀਂ ਸੀ ਪਤਾ ਵੀ ਇਸ ਕੰਮ ਵਾਸਤੇ ਹੈ। ਦੂਜਾ ਜਿਹੜਾ ਦੋਸ਼ੀ ਗੱਡੀ ਚਲਾ ਰਿਹਾ ਹੈ ਹਰਪ੍ਰੀਤ ਨਿਆਨਾ, ਨਾਰਾਇਣਗੜ੍ਹ ਛੇਹਰਟੇ ਦਾ, ਉਹ ਵੀ ਜਲਦੀ ਅਸੀਂ ਫੜਾਂਗੇ, ਉਹ ਇਹ 'ਚ ਰਹਿੰਦਾ। ਸੋ ਅਹ, ਜਿੰਨਾ ਵੀ ਕੋਈ ਹੁੰਦਾ ਕ੍ਰਾਈਮ ਇਹੋ ਜਿਹਾ, ਤਾਂ ਉਹਦੇ ਤੇ ਪੁਲਿਸ ਜਿਹੜੀ ਹੈ ਬਹੁਤ ਜਲਦੀ ਅਸੀਂ ਟਰੇਸ ਕਰਦੇ ਹਾਂ, ਕਿਉਂਕਿ ਸਾਰੀ ਦਿਨ ਰਾਤ ਮਿਹਨਤ ਕਰੀਦੀ ਹੈ।